ਦਾ ਇੱਕ ਵੱਜ ਚੁੱਕਿਆ, ਨੌਂ ਮਈ ਦੋ ਹਜ਼ਾਰ ਪੱਚੀ। ਅਪਡੇਟ ਲੈ ਕੇ ਹਾਜ਼ਰ ਹਾਂ ਕਿ ਜਿਵੇਂ ਆਪਾਂ ਕੱਲ ਦੱਸਿਆ ਸੀ ਕਿ ਅੱਜ ਨੌਂ ਤਰੀਕ ਨੂੰ ਵੀ ਪੰਜਾਬ ਤੇ ਹਰਿਆਣਾ ਦੇ ਕਈ ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਬਣ ਰਹੇ ਆ। ਸੋ ਦੁਪਹਿਰ ਦੇ ਇੱਕ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਦੇ ਦਰਮਿਆਨ ਅੱਜ ਨੌਂ ਮਈ ਦੋ ਹਜ਼ਾਰ ਪੱਚੀ ਨੂੰ ਪੰਜਾਬ ਤੇ ਹਰਿਆਣਾ ਦੇ ਜਿਹੜੇ ਬਾਰਡਰ ਤੇ ਜ਼ਿਲ੍ਹੇ ਨੇ, ਚਾਹੇ ਹਰਿਆਣੇ ਦੇ ਨੇ ਚਾਹੇ ਪੰਜਾਬ ਦੇ ਨੇ, ਉਹਨਾਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ ਕਈ ਥਾਵਾਂ ਤੇ ਤੇ ਪਊਗਾ ਵੀ, ਜਿਨ੍ਹਾਂ ਦੇ ਵਿੱਚ ਮਲੇਰਕੋਟਲਾ, ਪਟਿਆਲਾ, ਸੰਗਰੂਰ, ਮਾਨਸਾ, ਬਰਨਾਲਾ, ਇਹਨਾਂ ਦੇ ਵਿੱਚ ਮੁੱਖ ਤੌਰ ਤੇ ਕਈ ਥਾਵਾਂ ਤੇ ਗਰਜ ਲਿਸ਼ਕ ਨਾਲ ਮੀਂਹ ਪੈਣ ਦੇ ਆਸਾਰ ਨੇ। ਤੇ ਪੁਆਧ ਖੇਤਰ ਦੇ ਵਿੱਚ ਵੀ ਤੇ ਨਾਲ ਲੱਗਦੇ ਹਰਿਆਣੇ ਦੇ ਜਿਵੇਂ ਪੰਚਕੂਲਾ ਹੋਇਆ, ਅੰਬਾਲਾ ਹੋਇਆ, ਕੈਥਲ ਹੋਇਆ, ਫਤਿਹਾਬਾਦ ਹੋਇਆ, ਉਹਨਾਂ ਖੇਤਰਾਂ ਦੇ ਵਿੱਚ ਵੀ ਅਗਲੇ ਦੋ ਤਿੰਨ ਘੰਟਿਆਂ ਦੌਰਾਨ ਕਈ ਥਾਵਾਂ ਤੇ ਮੀਂਹ ਪੈਣ ਦੇ ਆਸਾਰ ਨੇ। ਜਿਵੇਂ ਜਿਵੇਂ ਇਹਨਾਂ ਇਲਾਕਿਆਂ 'ਚ ਮੀਂਹ ਪੈਣਾ ਸ਼ੁਰੂ ਹੋਊਗਾ, ਜਿਵੇਂ ਜਿਵੇਂ ਦਿਨ ਦਾ ਦੁਪਹਿਰ ਦਾ ਸਮਾਂ ਬੀਤੂਗਾ, ਸ਼ਾਮ ਹੁੰਦਿਆਂ ਹੁੰਦਿਆਂ ਪੰਜਾਬ ਦੇ ਮਾਲਵੇ ਦੇ ਕੁਝ ਹੋਰ ਖੇਤਰਾਂ ਦੇ ਵਿੱਚ ਵੀ ਮੀਂਹ ਪੈਣ ਦੇ ਆਸਾਰ ਬਣਦੇ ਜਾ ਰਹੇ ਨੇ। ਗਰਜ ਲਿਸ਼ਕ ਹੋਊ, ਕੁਝ ਕੁ ਥਾਵਾਂ ਤੇ ਬਰੀਕ ਗੜੇਮਾਰ ਹੋਣ ਦੇ ਵੀ ਆਸਾਰ ਨੇ। ਬਾਵਜੂਦ ਇਸ ਦੇ ਦੱਸੇ ਗਏ ਜ਼ਿਲ੍ਹਿਆਂ ਦੇ ਵਿੱਚੋਂ ਕਈ ਜ਼ਿਲ੍ਹੇ ਮੀਂਹ ਤੋਂ ਬਿਨਾਂ ਵੀ ਰਹਿ ਸਕਦੇ ਨੇ, ਕਿਤੇ ਝੱਟ ਜਿਹੜੀ ਅੱਧੇ ਪੌਣੇ ਘੰਟੇ ਵਾਲੇ ਵੀ ਲੱਗ ਸਕਦੀ ਹੈ, ਜਾਣੀ ਕਿਆਰੇ ਪਰ ਵਧੀਆ ਮੀਂਹ ਕਈ ਥਾਵਾਂ ਤੇ ਵੇਖਣ ਨੂੰ ਮਿਲ ਸਕਦਾ। ਸੋ ਸ਼ਾਮ ਹੁੰਦਿਆਂ ਹੁੰਦਿਆਂ ਪੰਜਾਬ ਨਾਲ ਜਿਹੜੇ ਬਾਰਡਰ ਲੱਗਦਾ ਹਰਿਆਣੇ ਦਾ, ਉਸ ਤੋਂ ਬਿਨਾਂ ਵੀ ਬਾਕੀ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਪੈਣ ਦੇ ਆਸਾਰ ਨੇ। ਸੋ ਕਾਰਵਾਈ ਸ਼ੁਰੂ ਹੋ ਚੁੱਕੀ ਆ ਦੁਪਹਿਰੇ ਇੱਕ ਵਜੇ ਤੋਂ ਸ਼ਾਮ ਦੇ ਸੱਤ ਸਾਢੇ ਸੱਤ ਤੱਕ, ਦੇਖਦੇ ਹਾਂ ਕਿਹੜੇ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਦਾ। ਜੁੜੇ ਰਹੋ Mausam The Weather channel ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।